ਇਹ ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨਿਆਂ ਨੂੰ ਇਸ ਗੱਲ ਦੀ ਜਾਣਕਾਰੀ ਆ। ਇਹ ਜਮਾਂਦਾਰ ਨੰਦ ਸਿੰਘ ਦੇ ਨਾਂ ਤੇ ਬਣਿਆ ਹੋਇਆ ਚੌਂਕ ਆ। ਉਹ ਇੱਥੋਂ ਬਰੇਟੇ ਦੇ ਰਹਿਣ ਵਾਲੇ ਸੀ। ਉਹ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਬਹੁਤ ਗਿਣਤੀ ਦੇ ਉਹਨਾਂ ਫੌਜੀਆਂ ਚੋਂ ਹੈ ਜਿਨ੍ਹਾਂ ਨੂੰ ਇੰਨਾ ਡੈਕੋਰੇਟਡ ਸੀ। ਉਹ ਵਿਕਟੋਰੀਆ ਕਰਾਸ ਵੀ ਵਿਨਰ ਸੀਗੇ ਤੇ ਉਸ ਤੋਂ ਬਾਅਦ 1947 ਚ ਉਹਨਾਂ ਨੂੰ ਮਹਾਵੀਰ ਚੱਕਰ ਵੀ ਮਿਲਿਆ ਸੀ। ਤੇ ਉਹ ਐਡਾ ਵੱਡਾ ਸੋਲਜਰ ਸੀ, ਐਡਾ ਵੱਡਾ ਸਿਪਾਹੀ ਸੀ ਕਿ ਵੀ ਪਾਕਿਸਤਾਨ ਨੇ ਉਹਨਾਂ ਦੀ ਜਿਹੜੀ ਲਾਸ਼ ਜਦੋਂ ਉਹਨਾਂ ਦੇ ਹੱਥ 'ਚ ਆ ਗਈ ਸੀ 47 'ਚ, ਤਾਂ ਉਹ ਕਈ ਦਿਨ ਮੁਜ਼ੱਫਰਾਬਾਦ ਟੰਗੀ ਰੱਖੀ ਵਿਖਾਉਣ ਨੂੰ ਕਿ ਆਹ ਮਾਰਿਆ ਪਿਆ ਤੁਹਾਡਾ ਸ਼ੇਰ। ਪਰ ਅੱਜ ਉਹਦਾ ਬੁੱਤ, ਹਾਲਾਂਕਿ ਆਪਾਂ ਕਹਿੰਦੇ ਆ ਕਿ ਸਰਕਾਰਾਂ ਪ੍ਰੋਪਗੇਟ ਕਰ ਰਹੀਆਂ, ਪਰ ਆਪਣੇ ਕੋਲੇ ਇੰਨਾ ਸਮਾਂ ਵੀ ਹੈ ਨਹੀਂ ਕਿ ਕੋਈ ਉਹਦਾ ਇਤਿਹਾਸ ਕੱਢ ਕੇ ਪੜ੍ਹ ਸਕੇ। ਤੇ ਸੌਖਾ ਬਹੁਤ ਆ, ਮਤਲਬ ਅੱਜ ਦੇ ਬੱਚੇ ਤਾਂ 2 ਮਿੰਟ 'ਚ ਨਾ ਗੂਗਲ ਕਰਨਾ ਕਿ ਵੀ ਆਹ ਕੌਣ ਸੀ ਬੰਦਾ, ਹਨਾ। ਮੇਰਾ ਖਿਆਲ ਟੋਟਲ ਪ੍ਰੋਸੈਸ 3 ਸੈਕਿੰਡ ਦਾ। ਉਦੋਂ ਬਾਅਦ ਬਠਿੰਡੇ ਵਰਗਾ ਸ਼ਹਿਰ ਜਿਹਦਾ ਤਕਰੀਬਨ ਜੇ 100 ਕਿਲੋਮੀਟਰ ਦਾ ਦਾਇਰਾ ਆਪਾਂ ਲਾ ਲਈਏ, ਮਤਲਬ ਵੱਧ ਤੋਂ ਵੱਧ ਮਲੋਟ ਤੱਕ, ਇਧਰੋਂ ਮਲੋਟ ਵੀ ਨਹੀਂ ਉਦੋਂ ਪਹਿਲਾਂ ਤੇ ਇਧਰੋਂ ਬਰਨਾਲੇ ਤੋਂ ਵੀ ਪਹਿਲਾਂ, ਜੇ 100 ਕਿਲੋਮੀਟਰ ਦਾ ਆਪਾਂ ਗੇੜਾ ਕੱਢ ਦਈਏ ਤਾਂ ਸਿੱਖ ਇਤਿਹਾਸ ਥਾਂ ਥਾਂ ਤੇ ਹੈ।